ਲਓ ਵੀ ਮਿੱਤਰੋ, ਤਿੰਨ ਦਿਨ ਹੋ ਗਏ, ਚਾਰ ਦਿਨ ਬਾਲਣ ਇਕੱਠਾ ਕਰਦੇ ਆ ਤੇ ਅੱਜ ਪਹਿਲੀ ਟਰਾਲੀ ਬਾਬੇ ਦੀ ਕਿਰਪਾ ਨਾਲ ਬਾਲਣ ਦੀ ਲੈਣ ਤੀ ਚਰਾਉਣ ਵਾਸਤੇ ਆਰੇ ਤੇ ਪਹੁੰਚ ਗਏ ਆ। ਤੇ ਇੱਧਰ ਅੰਕਲ ਨੇ ਆਰਾ ਕਰਤਾ ਤਿਆਰ ਤੇ ਬਾਲਣ ਚੀਰਨਾ ਹੋ ਗਿਆ ਆਪਣਾ ਚਾਲੂ ਬਾਬੇ ਦੀ ਕਿਰਪਾ ਨਾਲ। ਚੋਲੇ ਦੇ ਮੇਲੇ ਵਾਸਤੇ, ਸੰਗ ਵਾਸਤੇ, ਜਿਹੜਾ ਹੁਸ਼ਿਆਰਪੁਰ ਖੰਡੇਰਾ ਸੰਗ ਸੰਗਤ ਚੱਲ ਕੇ ਆਉਂਦੀ ਆ ਡੇਰਾ ਬਾਬਾ ਨਾਨਕ, ਤੇ ਆਪਣੇ ਪਿੰਡ ਵੀ ਪਾਰ ਚੱਲਣੇ ਆ, ਉਹਦੇ ਵਾਸਤੇ ਨੌਜਵਾਨ ਵੀਰ ਬਾਲਣ ਚਰਾਉਣ ਆ ਗਏ ਆ ਪਿੰਡ ਭੰਗਵਾਂ ਦੇ ਆਰੇ ਤੇ। ਤੇ ਬਣੇ ਰਹੋ ਵੀਡੀਓ ਨਾਲ, ਬਾਕੀ ਵੀਡੀਓ ਵੀ ਐਡ ਕਰਾਂਗੇ ਰੌਣਕ ਮੇਲਾ। ਬਾਕੀ ਨੌਜਵਾਨ ਆਉਣ ਵਾਲੇ ਅਜੇ, ਤੇ ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਫਿਰ ਇੱਕ ਘੰਟਾ ਹੋ ਚੱਲਿਆ ਤਾਂ ਅੰਕਲ ਨੇ ਕਰਾ ਦਿੱਤੀ ਬੱਲੇ ਬੱਲੇ। ਇੱਧਰ ਨੌਜਵਾਨ ਵੀਰ ਹੋਰ ਵੀ ਆ ਗਏ, ਟਰਾਲੀ ਹੋ ਗਈ ਖਾਲੀ, ਹੁਣ ਲੱਦਣਾ ਸ਼ੁਰੂ ਕਰਤਾ ਵਾ। ਬਹੁਤ ਉਤਸ਼ਾਹ ਦੇ ਨਾਲ ਨੌਜਵਾਨ ਵੀਰ ਡਏ ਆ ਬਾਲਣ ਦੀ ਸੇਵਾ ਕਰਨ ਚਰਾਉਣ ਦੀ। ਨੌਜਵਾਨ ਵੀਰਾਂ ਵਾਸਤੇ ਬਾਲਣ ਜਿੱਥੇ ਚਰਾਉਣ ਆਏ, ਆਂਟੀ ਨੇ ਚਾਹ ਤੇ ਨਾਲ ਲੱਡੂ ਲਿਆਂਦੇ ਆ। ਬਾਲਣ ਦੀ ਸੇਵਾ ਕਰਨੇ ਨੌਜਵਾਨ ਵੀਰ, ਨਾਲ ਚਾਹ ਤੇ ਨਾਲ ਲੱਡੂ ਨੌਜ ਨੌਜਵਾਨ ਵੀਰਾਂ ਵਾਸਤੇ। ਤੇ ਇੱਧਰ ਹੁਣ ਜੱਗਾ ਜੀ ਨੂੰ ਸੇਵਾ ਦੇ ਦਿੱਤੀ ਆ। ਪਹਿਲਾਂ ਮੈਂ ਡਿਆ ਥੱਲੇ, ਹੁਣ ਜੱਗਾ। ਜੱਗੇ ਆਇਆ, ਚਾਹ ਪੀ ਲਾ, ਚਾਹ ਪੀ ਲਾ, ਚਾਹ ਪਹਿਲੋਂ ਚਾਹ ਪੀ ਲਓ ਫਿਰ ਹੁਣ ਚਾਹ। ਇੱਧਰ ਟਰਾਲੀ ਖਾਲੀ ਹੋ ਗਈ, ਲੱਦਣਾ ਸ਼ੁਰੂ ਕਰਤਾ ਵਾ ਮਿੰਟੋ ਮਿੰਟੀ। ਬਾਅਦ ਦੋ ਘੰਟੇ ਹੋ ਗਏ ਤੇ ਦੋ ਘੰਟੇ ਦੀ ਹੋਰ ਖੇਡ ਆ। ਤੇ ਜੇ ਦੂਜੀ ਟਰਾਲੀ ਲੈਣ ਦੀ ਟਾਈਮ ਨਾ ਹੋ ਗਿਆ, ਦੂਜੀ ਟਰਾਲੀ ਲੈ ਆਉਣੀ। ਸ਼ਾਵਾ ਸ਼ਾਵਾ। ਇੱਧਰ ਨੌਜਵਾਨ ਪੀੜ੍ਹੀ ਅਗਲੀ ਤਿਆਰ ਹੋਣ ਡਈ ਆ ਬਾਲਣ ਦੀ ਸੇਵਾ ਕਰਨ ਵਾਸਤੇ। ਤੇ ਲਓ ਵੀ ਮਿੱਤਰੋ, ਇੱਕ ਟਰਾਲੀ ਚੀਰੀ ਗਈ ਆ, ਦੂਜੀ ਟਰਾਲੀ ਆਉਣ ਡਈ ਆ ਤੇ ਅੱਧੀ ਭਰ ਗਈ ਆ। ਤੇ ਇੱਧਰ ਨੌਜਵਾਨਾਂ ਵੀਰ ਸੇਬਾਂ ਦੀ ਸੇਵਾ, ਸੇਬ ਲਿਆਂਦੇ ਹੈਪੀ ਨੇ ਚੀਰ ਕੇ ਨੌਜਵਾਨ ਵੀਰਾਂ ਵਾਸਤੇ।
ਲਾਂਤੀ ਸੇਵਾ ਹੀ ਕਰ ਲਾ।
ਅੰਕਲ ਨੂੰ ਵੀ ਆਵਾਜ਼ ਮਾਰੋ, ਅੰਕਲ ਨੂੰ ਵੀ ਦੋ ਯਾਰ। ਅੰਕਲ ਜੀ ਕਰ ਲਓ ਤਿੱਖੀ ਤੁੱਖੀ ਆਰੀ ਚੰਗੀ ਤਰ੍ਹਾਂ, ਤੇ ਇੱਕ ਕੱਲ ਲਿਆਉਣੀ ਆ ਤੇ ਰਾਤ ਨੂੰ ਵੀ ਤਿੱਖੀਆਂ ਕਰ ਛੜਿਓ ਆਰੀਆਂ। ਇੱਕ ਕੱਲ ਆ ਜੂਗੀ ਆ।
ਜੇ ਹੋਈ ਤੇ ਲੈ ਆਵਾਂਗੇ।
ਨਹੀਂ ਨਹੀਂ, ਹੁਣ ਆ ਮਾਮਾ ਇਹ ਚੀਰੀ ਜਾਣੀ ਦੂਜੀ ਮਾਂ ਆ ਗਈ ਦੂਜੀ ਟਰਾਲੀ।
ਇਹ ਇਹ ਕਰਕੇ ਨਾ।